ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਆਪਾਂ ਪਹੁੰਚ ਗਏ ਤੇ ਪੂਰੀ ਚਹਿਲ ਪਹਿਲ ਆ ਗਈ। ਅੱਜ ਤਰੀਕ ਹੈਗੀ ਆ, ਤਰੀਕ ਕਿੰਨੀ ਅੱਜ?
ਤਰੀਕ ਅੱਜ ਪਤਾ ਨਹੀਂ ਯਾਰ, 14 ਤਰੀਕ ਅੱਜ।
14 ਤਰੀਕ, 8ਵਾਂ ਮਹੀਨਾ ਤੇ 2025।
ਯੂਨੀਵਰਸਿਟੀ ਪਹੁੰਚ ਗਏ ਮੁੰਡੇ।
ਆਪਣਾ ਯੂਨੀਵਰਸਿਟੀ ਤੋਂ ਤੁਹਾਨੂੰ ਵਧੀਆ ਨਾਂ ਕੱਟਤਾ ਤੇ ਹੁਣ ਜਿਹੜੀ ਸਕਾਲਰਸ਼ਿਪ ਆਈ ਸੀਗੀ ਉਹ ਵੀ ਖਾ ਗਏ ਆਪਾਂ, ਹੁਣ ਜਮ੍ਹਾਂ ਕਰਾ ਨਹੀਂ ਸਕਦੇ। ਆਪਾਂ ਬਸ ਵੈਸੇ ਹੀ ਆ ਜਾਂਦੇ ਇੱਥੇ ਨਜ਼ਾਰੇ ਲੈਣ ਤੇ ਆਪਾਂ ਨਜ਼ਾਰੇ ਲੈਂਦੇ ਹਾਂ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਾਂ ਇੱਕ ਮਹੀਨੇ ਬਾਅਦ ਆਏ ਆ ਗੁਰੂ ਕਾਸ਼ੀ ਯੂਨੀਵਰਸਿਟੀ 'ਚ। ਆਪਣੀ ਐਡਮਿਸ਼ਨ ਸੀਗੀ ਇੱਥੇ, ਨਾਂ ਕੱਟਿਆ ਹੋਇਆ ਹੈਗਾ।
ਮਿਸ ਕਰ ਰਹੇ ਸੀ ਬਹੁਤ।
ਅਸੀਂ ਯਾਰ ਮਿਸ ਕਰ ਰਹੇ ਸੀ। ਯੂਨੀਵਰਸਿਟੀ ਦਾ ਮਾਹੌਲ ਬਹੁਤ ਵਧੀਆ ਹੈਗਾ, ਇੱਥੇ ਨਜ਼ਾਰੇ ਆ ਸਾਰੇ। ਐਡਮਿਸ਼ਨ ਲਓ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ।
ਤੇ ਆਪਾਂ ਅੱਜ ਦੇਖਦੇ ਹਾਂ ਕੀ ਹੋਈ ਜਾਂਦਾ ਆਪਣੀ ਗੁਰੂ ਕਾਸ਼ੀ ਯੂਨੀਵਰਸਿਟੀ 'ਚ, ਮਹੀਨੇ ਵਿੱਚ ਕੀ ਚੇਂਜ ਹੋਇਆ। ਤੇ ਆਪਣੇ ਕੁਝ ਯਾਰ ਦੋਸਤ ਸੀਗੇ ਇੱਥੇ, ਉਹ ਆਏ ਨਹੀਂ ਗੇ, ਉਹਨੂੰ ਹਟ ਗਏ ਤੇ ਕੁਛ ਕੁ ਆਏ ਹੈਗੇ।
ਕੁਛ ਕੁ ਆਏ ਹੈਗੇ।
ਅਸੀਂ ਯਾਰ ਨਾਲ ਆਂਗੇ ਆ ਬਾਈ।
Couple park and you guys. ਤੇ ਆਪਣੇ ਇੱਥੇ ਨੌਜਵਾਨ ਬੈਠੇ ਹੈਗੇ,
ਘਾਟਾ ਪਈ ਜਾਂਦਾ।
ਕੁੜੀਆਂ ਮੁੰਡੇ ਸਭ। ਗਾਇਸ, ਆਪਾਂ ਲੈਣ ਚੱਲੇ ਆ ਕੌਫੀ ਦੇ ਪਾਊਚ ਤੇ ਮੇਰੇ ਨਾਲ ਮੇਰਾ ਯਾਰ ਲੱਭੀ। ਗੁਰੂ ਕਾਸ਼ੀ ਯੂਨੀਵਰਸਿਟੀ 'ਚ ਊਂ ਭੀੜ ਜੀ ਹੈ ਨਹੀਂ ਅੱਜ, ਮਤਲਬ
ਹੋਈ।
ਸੋਹਣੀ ਲੱਗੀ ਜਾਂਦੀ। ਅੱਜ ਬਹੁਤ ਦਿਨਾਂ ਬਾਅਦ ਗੇੜਾ ਵੱਜਿਆਗਾ ਤੇ ਆਪਣੇ ਜਿਹੜੇ ਮੁੰਡੇ ਆਪਾਂ ਨੂੰ ਪਿਆਰ ਕਰਦੇ ਉਹ ਵੀ ਆਪਣੇ ਨਾਲ ਆ ਗਏ। ਲਵਜੀਤ ਸਿੰਘ ਸਿੱਧੂ, ਜਿਹਦਾ ਵੱਡਾ ਯੋਗਦਾਨ ਆ ਗੁਰੂ ਕਾਸ਼ੀ 'ਚ ਮੈਨੂੰ ਲਿਆਉਣ ਲਈ।
ਬੰਦਾ ਮੇਰੇ ਚ ਹਿੰਮਤ ਹੈ ਨਹੀਂ ਕੁੜੀ ਨੂੰ ਬੁਲਾਉਣ ਦੀ ਲੈ।
ਠੰਡੇ ਪੀ ਕੇ ਆਏ ਆ ਤੇ ਕੁਛ ਖਾਧਾ ਪੀਤਾ ਗਾ। ਕੌਫੀ ਦੇ ਪਾਊਚ ਲੈਤੇ ਇੱਕ 10 ਤੇ ਉਹ ਆਪਾਂ ਹੁਣ ਪੀਨੇ ਆ, ਖਾਂਦੇ ਆ ਜਾ ਕੇ। ਚਲੋ ਅੱਗੇ ਚੱਲਦੇ ਆ ਆਪਾਂ। ਯੂਨੀਵਰਸਿਟੀ 'ਚ ਵਧੀਆ ਮਾਹੌਲ ਬਣਿਆ ਪਿਆ, ਨਜ਼ਾਰਾ ਆਈ ਜਾਂਦਾ ਗਾ। ਤਾਂ ਆਪਾਂ ਚੱਲੀ ਜਾਂਦੇ ਆ ਇੱਥੇ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਜਿਵੇਂ ਮਹਾਰਾਜੇ ਹੁੰਦੇ ਆ। ਮਹਾਰਾਣਾ ਪ੍ਰਤਾਪ, ਲਵਪ੍ਰੀਤ, ਮਹਾਰਾਣਾ ਪ੍ਰਤਾਪ ਦਿਖਾ ਦੇ।
ਰਾਈਟ।
ਤੇ ਬਹੁਤ ਮਜ਼ਾ ਆ ਰਿਹਾ ਹੈਗਾ, ਮੁੰਡੇ ਸਾਰੇ ਫੁੱਲ ਬਣੇ ਹੈਗੇ। ਹਾਂਜੀ, ਜਾ ਕੇ ਤੁਸੀਂ ਕਿਵੇਂ ਬਣੇ ਆ? ਆਇਆ ਇਧਰ ਨੂੰ ਚੱਲ ਕੇ ਉੱਧਰ ਚੱਲਣਾ। ਉਹਨਾਂ ਨੂੰ ਕਾਫੀ ਦਾ ਪਾਊਚ ਫੜਾ ਕੇ ਆਇਆ। ਆਇਆ ਖਿੱਚ ਲੈ ਰਾਹ ਤੇ ਆਪਣੇ ਨਾਲ ਹੈਗਾ ਜਸ਼ਨ। ਇਹ ਮੁੰਡਾ ਇੰਸਟਾਗ੍ਰਾਮ ਤੇ ਬਹੁਤ ਫੇਮਸ ਹੈ, ਇਹਦੀਆਂ ਰੀਲਾਂ ਚੜ੍ਹਦੀਆਂ। ਆਪਣੇ ਨਾਲ ਹੀ ਪੜ੍ਹਦਾ, BSc ਕਰਦਾ ਹੈਗਾ, ਹਨਾ?
ਇਲੈਕਟ੍ਰੀਕਲ ਕਰਦਾ।
ਇਲੈਕਟ੍ਰੀਕਲ ਦਾ ਸਟੂਡੈਂਟ ਆ। ਦੇਖਦੇ ਆ ਯੂਨੀਵਰਸਿਟੀ ਵੀ ਕੰਟੀਨ 'ਚ ਕੀ ਖਾਣਾ ਪੀਣਾ ਆਪਾਂ। ਆਪਾਂ ਕੰਟੀਨ ਵਿੱਚ ਆਏ ਆ ਤੇ ਆਪਣਾ ਮੁੰਡਾ ਸਮੋਸੇ ਲੈਣ ਗਿਆ ਹੈਗਾ। ਸਮੋਸੇ ਖਾਣੇ ਆ ਕੰਟੀਨ ਕੋਲੋਂ।
ਬੋਲ ਪਾ।
ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਾਂ ਯੂਨੀਵਰਸਿਟੀ ਵਿੱਚ, ਚੁੱਪ ਕਰਕੇ ਤੂੰ ਪਾਸੇ ਹੋ ਜਾ, ਤੈਨੂੰ ਬੁਲਾਇਆ ਨਹੀਂ। ਇਹ ਵੀ ਪਾਵਾਂਗੇ ਓਏ।
ਓਏ, ਉਰਾ ਕਰੀ ਮਾੜਿਆ। ਸਾਨੂੰ ਚੰਡੀਗੜ੍ਹ ਦੂਰ ਲੱਗੇ ਪਾਕਿਸਤਾਨ।
ਚੱਲ ਯਾਰ, ਉਹਨਾਂ ਦੀ ਵੀਡੀਓ ਬਣਾਉਣੀ ਆ, ਦੁਬਾਰੇ ਕੱਟ ਕੇ ਬਣਾ ਹੁਣ ਬੋਲ। ਸਾਨੂੰ ਮਾਣ ਆਪਣੇ ਆਪ ਤੇ, ਗੁਰੂ ਕਾਸ਼ੀ ਯੂਨੀਵਰਸਿਟੀ ਵਾਲਿਆਂ।
ਹੁਣੀ ਹੁਣੀ ਸ਼ੇਰ ਯਾਦ ਆ ਗਿਆ, ਦੁਬਾਰੇ ਬਣਾ। ਹਾਲ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਆ ਗਏ ਯਾਰ ਤੇ ਹੁਣੀ ਕਰ ਲਿਆ ਸ਼ੇਰ ਤਿਆਰ, ਸੁਣੋ। ਦਿਲ ਦੇ ਆ ਸਾਫ ਭਾਵੇਂ ਰੰਗ ਦੇ ਕਾਲੇ ਆਂ, ਦਿਲ ਦੇ ਆ ਸਾਫ ਭਾਵੇਂ ਰੰਗ ਦੇ ਕਾਲੇ ਆਂ, ਸਾਨੂੰ ਮਾਣ ਆਪਣੇ ਆਪ ਤੇ ਗੁਰੂ ਕਾਸ਼ੀ ਯੂਨੀਵਰਸਿਟੀ ਵਾਲਿਆਂ। ਆ ਬਈ ਆਪਣੇ ਮੁੰਡੇ, ਆਪਣੇ ਯਾਰ ਦੋਸਤ ਆਪਾਂ ਨੂੰ ਬਹੁਤ ਦਿਨਾਂ ਬਾਅਦ ਮਿਲੇ ਆ।
ਤਖਤਮਾਲ ਦਾ ਭਤੀਜਾ ਇਹ।
ਤਖਤਮਾਲ ਦਾ, ਜੱਗੇ ਤਖਤਮਾਲ ਦਾ ਭਤੀਜਾ ਇਹ ਆਪਣਾ। ਭਾਣਜਾ ਗਾ?
ਹਾਂ, ਦੁਬਾਰੇ ਗਈ।
ਜੱਗੇ ਤਖਤਮਾਲ ਦਾ ਭਾਣਜਾ ਆਪਣੇ ਨਾਲ ਤੇ ਆਪਣਾ ਇੱਕ ਦੋਸਤ ਪਿੱਛੇ ਬੈਠਾ।
ਆ ਬੈਠਾ ਬਈ।
ਇਹਦਾ ਨਾਂ ਕੀ ਹੈਗਾ?
ਇਹਦਾ ਨਾਂ ਗੁੰਨੂ ਆ।
ਗੁੰਨੂ।
ਤੋਂ ਆ ਮੁੰਡਾ ਇਹ।
ਹੈ?
ਪੁੱਚੋ ਤੋਂ ਆ।
ਪੁੱਚੋ ਤੋਂ ਆ ਗੁੰਨੂ। ਤੇ ਆਪਣੇ ਇੱਧਰ ਵੀ ਬੈਠੇ ਆ ਮੁੰਡੇ ਯੂਨੀਵਰਸਿਟੀ ਵਾਲੇ।
ਮੈਂ ਵੀ ਸ਼ਿਮਲਾ ਟੂਰ ਕਿਵੇਂ ਰਿਹਾ ਵੀਰੇ?
ਮਨਾਲੀ ਬ੍ਰੋ।
ਬਾਈ, ਕੁੱਲੂ ਮਨਾਲੀ। ਚਲ ਉਹ ਕਿਵੇਂ
ਬਹੁਤ ਬਹੁਤ ਸ਼ਾਨਦਾਰ ਸੀਗਾ, ਸ਼ਾਨਦਾਰ ਸੀਗਾ।
ਸ਼ਿਮਲੇ ਦਿਖਾ ਦਿਓ ਬਰਫ ਨੂੰ।
ਸਾਨੂੰ ਅੱਜ ਗੁਰੂ ਕਾਸ਼ੀ ਯੂਨੀਵਰਸਿਟੀ ਵਿੱਚ ਬਹੁਤ ਨਜ਼ਾਰਾ ਆਇਆ ਤੇ ਮਹੀਨੇ ਬਾਅਦ ਆਇਆ ਸੀਗਾ ਮੈਂ। ਤੇ ਹੁਣ ਆਪਾਂ ਚੱਲੇ ਆਂਗੇ ਬਾਹਰ। ਬਾਹਰ ਜਾਂਦੇ ਆਪਾਂ ਹੁਣ, ਬਾਹਰ ਜਾ ਕੇ ਕੰਮ ਤੇ ਵੀ ਜਾਣਾ ਗਾ, ਸਵਿਗੀ ਚ ਡਿਲੀਵਰੀ
ਅਸੀਂ ਜਾ ਰਹੇ ਹਾਂ ਕੰਮ ਤੇ ਹੁਣ ਬਈ 3 ਵਜੇ।
ਸਾਡੀ ਵੀਡੀਓ ਦੇਖਣ ਲਈ ਸਾਡਾ ਕਰ ਲਓ ਚੈਨਲ ਸਬਸਕ੍ਰਾਈਬ। ਧੰਨਵਾਦ ਲੱਭੀ।